ਸਮਾਨ ਲੈ ਲਿਆ ਕੋਈ ਸਾਰਾ? ਰਹਿ ਨਾ ਜਾਵੇ ਕੁਛ, ਧਿਆਨ ਨਾਲ ਚੈੱਕ ਕਰ ਲਓ।
ਓਕੇ।
ਠੀਕ ਹੈ, ਆ ਜਾਓ ਜਲਦੀ, ਟਾਈਮ ਘੱਟ ਹੈ।
ਫੋਨ ਚੱਕ ਲਿਆ ਸੀ?
ਹਾਂਜੀ ਹਾਂਜੀ, ਫੋਨ ਲੈ ਲਿਆ ਮੈਂ।
Anywhere you go, anywhere you go, you belong. Anywhere you say,
ਸਵੇਰ ਦੇ ਵਜੇ ਹੋਏ ਆ ਸੱਤ ਤੇ ਸਾਨੂੰ ਅਜੀਤ ਬਾਈ ਲੈਣ ਦੇ ਲਈ ਆ ਰਹੇ ਆ ਤੇ ਅਸੀਂ ਫਿਰ ਜਾ ਰਹੇ ਹਾਂ ਏਅਰਪੋਰਟ। ਏਅਰਪੋਰਟ ਉਹਨਾਂ ਨੇ ਛੱਡ ਕੇ ਆਉਣਾ ਹੈਗਾ। ਹੋਟਲ ਚੋਂ ਚੈੱਕ ਆਊਟ ਕਰਤਾ। ਦੁਬਈ ਦੀਆਂ ਛੁੱਟੀਆਂ ਸੀ ਜਿਹੜੀਆਂ ਸਾਡੀਆਂ, ਉਹ ਸਮਾਪਤ ਹੋ ਰਹੀਆਂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ? ਇਹ ਆ ਗਏ ਜੀ ਅਜੀਤ ਸਿੰਘ, ਤੇ ਆਉਣਾ ਹੋਵੇ ਜਾਣਾ ਹੋਵੇ ਪੱਕੇ ਦੁਬਈ ਵਾਲੇ, ਇਹਨਾਂ ਨੇ ਛੱਡਣਾ ਹੁੰਦਾ ਹੈ। ਤੇ ਬਾਕੀ ਗੱਲਾਂ ਬਾਤਾਂ ਹੁਣ ਕਾਰ 'ਚ ਬਹਿ ਕੇ ਜਾਂਦੇ ਜਾਂਦੇ ਦੱਸਦੇ ਆ ਕਿੱਥੇ ਦਾ ਟੂਰ ਆ, ਕੀ ਗੱਲਬਾਤ ਹੈ। ਧੰਨਵਾਦ ਵੀਰੇ, ਮੈਂ ਵਲੌਗ ਬਣਾ ਰਿਹਾ ਸੀਗਾ ਤਾਂ ਕਰਕੇ ਮੈਂ ਬੈਗ ਨਹੀਂ ਰੱਖਿਆ। ਓਕੇ, ਸਵੇਰ ਦੇ ਦਸ ਵਜੇ ਸਾਡੀ ਫਲਾਈਟ ਹੈਗੀ ਇਟਲੀ ਦੇ ਸ਼ਹਿਰ ਮਿਲਾਨ ਲਈ ਤੇ ਅੱਜ ਤੋਂ ਆਪਣਾ ਨਵਾਂ ਸਫ਼ਰ ਸ਼ੁਰੂ ਹੋ ਰਿਹਾ ਹੈ ਇਟਲੀ ਦਾ। ਤੇ ਅਸੀਂ ਉਤਰਨਾ ਹੈਗਾ ਮਿਲਾਨ ਸ਼ਹਿਰ ਦੇ ਮੈਲਪਨ ਮੈਲਪੈਂਸਾ ਏਅਰਪੋਰਟ ਤੇ ਸਮਥਿੰਗ, ਤੇ ਦੁਬਈ ਟਰਮੀਨਲ ਤਿੰਨ ਤੋਂ ਅਸੀਂ ਜਾਣਾ ਹੈਗਾ। ਤੇ ਬਾਈ ਨਾਲ ਇੱਥੇ ਦਿਨ ਬਹੁਤ ਵਧੀਆ ਰਹੇ, ਹੱਸਦੇ ਖੇਡਦੇ ਸਾਰਾ ਟਾਈਮ ਵਧੀਆ ਲੰਘਿਆ। ਤੇ ਤੁਹਾਨੂੰ ਵੀ ਛੁੱਟੀਆਂ ਸੀ, ਸਾਡੀਆਂ ਵੀ ਛੁੱਟੀਆਂ ਸੀ, ਅਸੀਂ ਇੱਥੇ ਘੁੰਮਿਆ ਫਿਰਿਆ। ਤੇ ਹੁਣ ਦੁਬਾਰਾ ਫੇਰ ਇੱਕ ਵਾਰ ਆਪਣਾ ਸਫ਼ਰ ਸ਼ੁਰੂ ਹੋਣ ਜਾ ਰਿਹਾ। ਛੇ ਸਾਢੇ ਛੇ ਘੰਟੇ ਦੀ ਫਲਾਈਟ ਹੋਊ ਤੇ ਐਮੀਰੇਟਸ ਦੀ ਹੈ ਇਹ ਫਲਾਈਟ, ਤੇ ਦੇਖਦੇ ਹਾਂ ਕਿਵੇਂ ਦਾ ਰਹਿੰਦਾ ਅੱਜ ਦਾ ਐਕਸਪੀਰੀਅੰਸ। ਏਅਰਪੋਰਟ ਦੇ ਲੱਗਣੇ ਜੀ ਸਾਨੂੰ ਇੱਥੋਂ ਕੋਈ ਪੰਦਰਾਂ ਕੁ ਮਿੰਟ, ਪੰਦਰਾਂ ਮਿੰਟਾਂ ਚ ਪਹੁੰਚ ਜਾਣਾਗਾ ਦੁਬਈ ਟਰਮੀਨਲ ਤਿੰਨ। ਚੰਗਾ ਅਜੀਤ ਬਾਈ, ਮਿਲਦੇ ਆ ਫਿਰ, ਸਤਿ ਸ੍ਰੀ ਅਕਾਲ, ਬਾਏ ਬਾਏ। ਓਕੇ, ਲਓ ਜੀ, ਇਹ ਹੈਗਾ ਟਰਮੀਨਲ ਤਿੰਨ ਦੁਬਈ ਦਾ। ਤੇ ਜਿੰਨੇ ਵਾਰੀ ਅਸੀਂ ਦੁਬਈ ਆਏ ਆ ਨਾ, ਤੇ ਇਹਦੇ ਤੇ ਕਦੇ ਨਹੀਂ ਉਤਰੇ, ਕਦੇ ਇਹ ਤੋਂ ਚੜੇ ਨਹੀਂ। ਇਹਦੇ ਬਾਰੇ ਬਹੁਤ ਸੁਣਿਆ ਸੀਗਾ ਇਹ ਟਰਮੀਨਲ ਬਾਰੇ। ਅੱਜ ਤੁਹਾਨੂੰ ਦਿਖਾਉਨੇ ਆ ਅੰਦਰਲੇ ਪਾਸਿਓਂ ਕਿ ਕਿਹੋ ਜਿਹਾ ਇਹ ਟਰਮੀਨਲ ਹੈਗਾ। ਟਰਮੀਨਲ ਤਿੰਨ ਤੇ ਜਿੰਨੀਆਂ ਵੀ ਫਲਾਈਟਸ ਆਉਂਦੀਆਂ ਨਾ, ਉਹ ਫਲਾਈ ਐਮੀਰੇਟਸ ਦੀਆਂ ਆਉਂਦੀਆਂ। ਕੱਲੀ ਕੱਲੀ ਸਿਰਫ ਤੇ ਸਿਰਫ ਐਮੀਰੇਟਸ ਇੱਥੇ ਮਤਲਬ ਇਹ ਤੋਂ ਜਾਂਦੀ ਹੈ, ਡਿਪਾਰਚਰ ਹੁੰਦੀ ਹੈ ਜਾਂ ਅਰਾਈਵਲ ਹੁੰਦੀ ਹੈ। ਤੇ ਅਸੀਂ ਪਹਿਲੀ ਵਾਰੀ ਤੋਂ, ਜਿਵੇਂ ਤੁਹਾਨੂੰ ਦੱਸਿਆ ਸੀ, ਐਮੀਰੇਟਸ ਸਫ਼ਰ ਕਰਾਂਗੇ ਤੇ ਦੇਖਦੇ ਹਾਂ। ਬਾਕੀ ਇਹ ਏਅਰਪੋਰਟ ਜਿਹੜਾ ਟਰਮੀਨਲ ਬਣਿਆ ਹੋਇਆ ਤਿੰਨ, ਕਹਿੰਦੇ ਸਭ ਤੋਂ ਸੋਹਣਾ ਟਰਮੀਨਲ ਹੈ ਜਿੰਨੇ ਵੀ ਦੁਬਈ ਏਅਰਪੋਰਟ ਤੇ ਇੱਥੇ ਟਰਮੀਨਲ ਬਣੇ ਹੋਏ ਹੈਗੇ। ਇਹ ਆ ਗਿਆ ਡਿਪਾਰਚਰ।
ਅਸੀਂ ਇੱਕ ਦਿਨ ਪਹਿਲਾਂ ਉਤਰੇ ਵੀ ਸੀ ਐ ਤਾਂ ਟਰਮੀਨਲ ਥ੍ਰੀ ਤੇ, ਦੂਜੀ ਫਲਾਈਟ ਹੈ ਸਾਡੀ ਅੱਜ ਐਮੀਰੇਟਸ ਦੀ, ਤੇ ਉਦੋਂ ਅਸੀਂ ਵਲੌਗ ਨਹੀਂ ਬਣਾ ਰਹੇ ਸੀਗੇ ਤੇ ਉਦੋਂ ਹੇਠਲੇ ਪਾਸੇ ਉਤਰੇ ਸੀਗੇ ਤੇ ਡਿਪਾਰਚਰ ਉੱਪਰ ਆ ਇਹਦਾ।
ਸੋਹਣਾ ਬਹੁਤ ਆ।
ਹਾਂਜੀ, ਉਦੋਂ ਇੱਥੇ ਹੇਠਾਂ ਉਤਰੇ ਸੀ।
ਉਤਰੇ ਸੀ ਰਿਪਨ, ਉਦੋਂ ਬੜਾ ਸੋਹਣਾ ਲੱਗਦਾ ਸੀ ਬਲੂ ਬਲੂ ਕਲਰ ਦਾ, ਜਦੋਂ ਆਪਾਂ ਉਤਰੇ ਸੀਗੇ ਪਹਿਲਾਂ ਇੱਥੇ।
ਕਿੱਦਣ ਜੀ? ਹਾਂਜੀ, ਉਦੋਂ ਰਾਤ ਨੂੰ ਉਤਰੇ ਸੀ ਨਾ। ਦੇਖੋ ਕਿੰਨੀਆਂ ਕਿੱਥੇ ਕਿੱਥੇ ਫਲਾਈਟਸ ਜਾ ਰਹੀਆਂ, ਬਹਿਰੀਨ, ਨਿਊਯਾਰਕ, ਜਨੇਵਾ ਤੇ ਬਰਸਲ, ਜ਼ੁਰਿਕ ਤੇ ਮਿਊਨਿਕ, ਪੂਰੀ ਦੁਨੀਆ 'ਚ ਇੱਕ ਹੁਣ ਇੰਨੀਆਂ ਫਲਾਈਟਸ ਉੱਡ ਰਹੀਆਂ। ਸਾਢੇ ਅੱਠ, ਅੱਠ ਸੋਲਾਂ ਤੱਕ ਹੈ। ਦੇਖ ਲਓ, ਇਹ ਦੁਬਈ 'ਚ ਨਾ ਸਾਰਾ ਕੁਝ ਜਿਹੜਾ ਸਿਸਟਮ ਆ ਉਹ ਆਟੋਮੈਟਿਕ ਹੁੰਦਾ ਜਾ ਰਿਹਾ। ਪਹਿਲਾਂ ਇਮੀਗ੍ਰੇਸ਼ਨ ਆਟੋਮੈਟਿਕ ਸੀਗੀ ਤੇ ਉਹ ਤਾਂ ਸਮਾਰਟ ਗੇਟਸ ਤੁਸੀਂ ਦੇਖੇ ਹੋਣੇ ਸਾਡੇ ਵਲੌਗ 'ਚ ਨਹੀਂ ਜਾਂ ਪਹਿਲਾਂ ਵੀ ਦੇਖੇ ਹੋਣੇ। ਤੇ ਹੁਣ ਇੱਥੇ ਸਾਨੂੰ ਪਤਾ ਲੱਗਿਆ ਕਿ ਜਿਹੜੀ ਸੈਲਫ ਸਰਵਿਸ ਹੈ, ਉਹ ਵੀ ਚੈੱਕ ਇਨ ਦੀ ਸੈਲਫ ਸਰਵਿਸ ਹੈ, ਤੁਸੀਂ ਖੁਦ ਚੈੱਕ ਇਨ ਕਰਨਾ, ਮਸ਼ੀਨ ਲੱਗੀ ਹੋਈ ਹੈ। ਤੇ ਦੇਖੋ ਏਅਰਪੋਰਟ ਅੰਦਰੋਂ, ਤੇ ਇੱਧਰ ਤੁਹਾਨੂੰ ਦਿਖਾਉਣਾ, ਇੱਧਰ ਸਾਨੂੰ ਆ self self service baggage drop ਹੈ, ਕੋਈ ਨਹੀਂ ਬੈਠਾ ਹੋਊਗਾ, ਆਪ ਮਸ਼ੀਨ ਤੇ ਜਾ ਕੇ ਬੈਗ ਡ੍ਰੌਪ ਕਰਨਾ। ਦੇਖਦੇ ਹਾਂ ਕਿਵੇਂ ਰਹਿੰਦਾ। ਅਸੀਂ ਨਾ ਕਿੰਨੇ ਵੱਖ-ਵੱਖ ਕੰਟਰੀਜ਼ ਜਾਂਦੇ ਰਹਿੰਦੇ ਆ, ਪਰ ਜਿਸ ਲੈਵਲ ਤੇ ਦੁਬਈ ਐਡਵਾਂਸ ਹੋ ਰਿਹਾ ਤੇ ਕੋਈ ਕੰਟਰੀ, ਕੋਈ ਏਅਰਪੋਰਟ ਕਿਤੇ ਨਹੀਂ ਦੇਖਿਆ ਵੀ ਇੰਨੀ ਐਡਵਾਂਸ ਟੈਕਨੀਕ ਕਿਸੇ ਵੀ ਏਅਰਪੋਰਟ ਤੇ ਆਈ ਹੋਵੇ। ਸਭ ਤੋਂ ਪਹਿਲਾਂ ਜਿਹੜੇ ਸਮਾਰਟ ਗੇਟਸ ਦੇਖੇ ਸੀ, ਉਹ ਅਸੀਂ ਇੱਥੇ ਹੀ ਦੇਖੇ ਸੀਗੇ, ਜਿਵੇਂ ਤੁਹਾਨੂੰ ਦੱਸ ਕੇ ਹਟੇ। ਆਹ ਸੈਲਫ ਸਰਵਿਸ ਚੈੱਕ ਇਨ ਵਾਲਾ ਵੀ ਇੱਥੇ ਹੀ ਦੇਖ ਰਹੇ। ਅੱਜ ਤੋਂ ਪਹਿਲਾਂ ਅਸੀਂ ਕਿੰਨੀਆਂ ਫਲਾਈਟਸ ਲੈ ਲਈਆਂ, ਕਦੇ ਸੈਲਫ ਚੈੱਕ ਇਨ ਨਹੀਂ ਕਰਾਇਆ। ਇਹ ਅਸੀਂ ਪਹੁੰਚ ਗਏ ਹਾਂ ਬਿਲਕੁਲ ਮਸ਼ੀਨ ਦੇ ਕੋਲ ਤੇ ਇੱਥੇ ਪਾਸਪੋਰਟ ਮੈਨੂੰ ਲੱਗਦਾ ਸਕੈਨ ਕਰਨ ਨੂੰ ਇੱਥੇ ਲਿਖਿਆ ਹੋਇਆ ਹੈ ਸਕੈਨ ਪਾਸਪੋਰਟ ਜਾਂ ਬੁਕਿੰਗ ਦਾ ਰੈਫਰੈਂਸ ਪਾ ਦਿਓ ਤੇ ਜਾਂ ਬੋਰਡਿੰਗ ਪਾਸ ਜੇ ਤੁਹਾਡੇ ਕੋਲ ਹੈਗਾ। ਪਾਸਪੋਰਟ ਸਕੈਨ ਕਰਤਾ, ਦੇਖਦੇ ਹਾਂ ਕੀ ਹੁੰਦਾ। ਇਹ ਦੇਖੋ, ਦੁਬਈ ਤੋਂ ਮਿਲਾਨ, ਰਿਪਨਦੀਪ ਸਿੰਘ, ਤੇ ਪਾਸਪੋਰਟ ਸਕੈਨ ਕਰੂ, ਵੀਜ਼ਾ ਵੀ ਕਹਿੰਦੇ ਸਕੈਨ ਕਰੂ। ਸਾਨੂੰ ਪਤਾ ਲੱਗਿਆ ਵੀਜ਼ਾ ਵੀ ਚਾਹੀਦਾ। ਵੀਜ਼ਾ ਹੈਗਾ ਤੁਹਾਡੇ ਕੋਲ? ਕਹਿੰਦੇ ਯੈਸ, ਵੀਜ਼ਾ ਹੈਗਾ।
Check in bags
Check in bag ਹੈਗੇ ਆਪਣੇ ਕੋਲੇ। ਤੇ ਉਹ ਟੈਗ ਆ ਗਏ ਆਪਣੇ ਆਪ ਬਾਹਰ।
ਜਿਹੜੇ ਆਪਾਂ ਨੂੰ ਟੈਗ ਦਿੰਦੇ ਹੁੰਦੇ ਨੇ ਨਾ, ਉਹ ਵੀ ਆਪਾਂ ਨੂੰ ਆਪ ਹੀ ਲਾਉਣੇ ਨੇ।
ਟੈਗ ਵੀ ਇੱਥੇ ਆਪ ਹੀ ਲਾਉਣੇ ਆ ਅਸੀਂ।
ਤੇ ਮੇਕ ਸ਼ੋਰ ਜਦੋਂ ਤੁਸੀਂ ਇਹ ਟੈਗ ਲਾਉਣੇ, ਤੁਹਾਡੇ ਪਹਿਲਾਂ ਵਾਲੇ ਟੈਗ ਤੁਸੀਂ ਉਤਾਰ ਦਿਓ।
ਇਹ ਸਾਹਮਣੇ ਵਾਲੇ ਪਾਸੇ ਆ ਗਿਆ ਪਾਸਪੋਰਟ ਕੰਟਰੋਲ ਤੇ ਇਮੀਗ੍ਰੇਸ਼ਨ ਕਹਿ ਸਕਦੇ ਹੋ। ਤੇ ਅੱਗੇ ਮੈਂ ਵੀਡੀਓ ਥੋੜੇ ਤੁਹਾਨੂੰ ਦਿਖਾ ਨਹੀਂ ਸਕਦਾ। ਵੈਸੇ ਇੱਥੇ ਵੀ ਕੋਈ ਬੰਦਾ ਨਹੀਂ ਬੈਠਾ ਹੁੰਦਾ, ਇੱਕ ਗੇਟ ਲੱਗਿਆ ਹੁੰਦਾ ਸਮਾਰਟ ਗੇਟ, ਉਹ ਤੁਹਾਨੂੰ ਦਿਖ ਰਹੇ ਹੋਣੇ, ਉਹਦੇ ਵਿੱਚੋਂ ਦੀ ਲੰਘਣਾ ਆਪਣਾ ਪਾਸਪੋਰਟ ਸਕੈਨ ਕਰਕੇ। ਵੀਜ਼ਾ ਤੁਹਾਡਾ ਸਾਰਾ ਕੁਝ A to Z ਉਹਨੇ ਆਪਣੇ ਆਪ ਚੈੱਕ ਕਰ ਲੈਣਾ। ਐਵੇਂ ਦੇ ਸਿਸਟਮ ਇੱਥੇ ਲੱਗੇ ਹੋਏ ਆ। ਉਹ ਦੇਖੋ, ਕੋਈ ਵੀ ਬੰਦਾ ਨਹੀਂ ਬੈਠਾ ਹੋਊ ਉੱਥੇ। ਇੱਥੇ ਪਾਸਪੋਰਟ ਤੇ ਕੋਈ ਸਟੈਂਪ ਨਹੀਂ ਲੱਗਦੀ। ਹੋ ਰਿਹਾ ਖੁਸ਼ੀ? ਡਨ, ਇਮੀਗ੍ਰੇਸ਼ਨ ਡਨ ਹੋ ਗਈ। ਸਿਕਿਉਰਿਟੀ ਚੈੱਕ ਇਨ ਵੀ ਹੋ ਗਿਆ ਤੇ ਹੁਣ ਅਸੀਂ ਜਾਣਾ ਬੀ ਤੇਰਾਂ ਗੇਟ ਨੰਬਰ ਤੇ। ਬੀ ਤੇਰਾਂ ਤੋਂ ਸਾਡੀ ਫਲਾਈਟ ਉੱਡਣੀ ਹੈ ਤੇ ਬੀ ਵਨ, ਬੀ ਬੱਤੀ, ਬੀ ਵਨ ਤੋਂ ਬੀ ਬੱਤੀ ਇੱਥੇ ਹੀ ਹੈ, ਇਸੇ ਲਿਫਟ 'ਚ ਜਾਣਾ ਪੈਣਾ ਸਾਨੂੰ। ਮੇਰੇ ਖਿਆਲ 'ਚ ਡਿਊਟੀ ਫ੍ਰੀ ਏਰੀਆ 'ਚ ਪਹੁੰਚ ਗਏ ਉੱਪਰ ਲਿਫਟ ਨਾਲ ਅਸੀਂ, ਹਨਾ ਖੁਸ਼ੀ? ਇਹ ਦੇਖੋ ਏਅਰਪੋਰਟ ਤੇ ਗੁੱਚੀ ਦੇ ਸਟੋਰ ਬਣੇ ਹੋਏ ਆ। ਤਾਂ ਹੀ ਕਹਿੰਦੇ ਸੀ ਵੀ ਟਰਮੀਨਲ ਥ੍ਰੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਡਿਊਟੀ ਫ੍ਰੀ ਏਰੀਆ ਨੂੰ ਵੀ ਨਾ ਮਾਲ ਬਣਾ ਰੱਖਿਆ ਇਹਨਾਂ ਨੇ, ਜਿਵੇਂ ਮਾਲ ਟਾਈਪ ਹੁੰਦਾ। ਇੰਨਾ ਵੱਡਾ ਦੇਖੋ, ਜਿਵੇਂ ਮਾਲ 'ਚ ਲੋਕ ਫਿਰਦੇ ਆ, ਲੱਗਦੀ ਨਹੀਂ ਵੀ ਏਅਰਪੋਰਟ ਹੈ ਇਹ। ਬੀ ਥਰਟੀਨ ਮੇਰੇ ਖਿਆਲ 'ਚ ਇੱਥੇ ਆ ਸਾਡਾ ਗੇਟ, ਬੀ ਪੰਦਰਾਂ ਇੱਧਰ ਆ, ਅੱਗੇ ਆ ਬੀ ਥਰਟੀਨ। ਜਿਹੜੇ ਹਿਸਾਬ ਨਾਲ ਕਹਿ ਰਹੇ ਆ ਨਾ ਵੀ ਦੋ ਹਜ਼ਾਰ ਤੀਹ ਤੋਂ ਬਾਅਦ ਟੋਟਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਆਜੂ, ਵੀ ਜਿਹੜੇ ਬੰਦੇ ਦੇ ਕੰਮ ਆ ਉਹ ਖਤਮ ਹੋ ਜਾਣਗੇ, ਤੇ ਉਹ ਜੇ ਉਹਦਾ ਐਡਵਾਂਸ ਕਿੰਨੀ ਕੁ ਟੈਕਨੀਕ ਹੋਊ, ਜੇ ਉਹਦਾ ਜ਼ਮਾਨਾ ਦੇਖਣਾ ਤਾਂ ਉਹ ਇੱਥੇ ਦੇਖਿਆ ਜਾ ਸਕਦਾ। ਵੀ ਤੁਸੀਂ ਦੇਖੋ, ਸਾਡਾ ਵੀਜ਼ਾ ਵੀ ਆਪਣੇ ਆਪ ਚੈੱਕ ਹੋ ਗਿਆ, ਪਾਸਪੋਰਟ ਵੀ ਆਪਣੇ ਆਪ ਚੈੱਕ ਹੋ ਗਿਆ, ਬੋਰਡਿੰਗ ਪਾਸ ਵੀ ਆਪਣੇ ਆਪ ਚੈੱਕ ਹੋ ਗਿਆ। ਇੱਕ ਵੀ ਬੰਦੇ ਦੇ ਥਰੂ ਅਸੀਂ ਫਿਜ਼ੀਕਲ ਮਤਲਬ ਨਾ ਤਾਂ ਸਾਡੀ ਇਮੀਗ੍ਰੇਸ਼ਨ ਹੋਈ ਹੈ, ਨਾ ਸਿਕਿਉਰਿਟੀ ਹੋਈ ਹੈ, ਸਿਕਿਉਰਿਟੀ ਵੀ ਐਡਵਾਂਸ, ਨਾ ਬੋਰਡਿੰਗ ਪਾਸ ਲਿਆ।
ਨਾ ਬੋਰਡਿੰਗ ਪਾਸ।
ਟੋਟਲੀ ਮਤਲਬ ਸਮਾਰਟ ਸਿਸਟਮ ਹੈ ਇੱਥੇ।
ਪਰ ਹੈ ਤਾਂ ਗਲਤ ਹੈ ਨਾ, ਕਿੰਨੇ ਬੰਦਿਆਂ ਦੀਆਂ ਨੌਕਰੀਆਂ ਜਾਣਗੀਆਂ ਫਿਰ।
ਤੇ ਹਾਂਜੀ ਦੋ ਕਿ ਹਾਂਜੀ ਬਹੁਤ ਬੰਦਿਆਂ ਦੀਆਂ ਨੌਕਰੀਆਂ ਜਾਣਗੀਆਂ ਇਹਦੇ ਨਾਲ। ਮਤਲਬ ਜਿਹੜਾ ਕੰਪਿਊਟਰ ਸਿਸਟਮ ਹੈ ਇਹ ਇੰਨਾ ਐਡਵਾਂਸ ਹੋ ਜਾਣਾ ਹੈਗਾ। ਦੋ ਹਜ਼ਾਰ ਤੀਹ ਤੋਂ ਬਾਅਦ ਕਹਿੰਦੇ ਇਹ ਮਤਲਬ ਪੂਰੀ ਦੁਨੀਆ ਦੇ ਵਿੱਚ ਇਹੋ ਜਿਹੇ ਸਮਾਰਟ ਸਿਸਟਮ ਆ ਜਾਣੇ ਆ, ਸਮਾਰਟ ਕਾਰਸ ਆ ਜਾਣੀਆਂ, ਸਮਾਰਟ ਟਰੱਕ ਆ ਜਾਣੇ ਆ।
ਕਾਰਾਂ ਵੀ ਉੱਡਣ ਵਾਲੀਆਂ ਹੋਣਗੀਆਂ ਨਾ।
ਹਾਂਜੀ, ਤੇ ਮਤਲਬ ਜਿਹੜੀਆਂ ਟਰੱਕਿੰਗ ਲਾਈਨ 'ਚ ਜਿਹੜੀਆਂ ਜੌਬਸ ਆ ਉਹ ਚਲੀਆਂ ਜਾਣਗੀਆਂ, ਟਰੱਕ ਵੀ ਐਵੇਂ ਦੇ ਆਉਣਗੇ ਹਨਾ, ਟੈਕਸੀਜ਼ ਵੀ ਐਵੇਂ ਦੀਆਂ ਆਉਣਗੀਆਂ ਹਨਾ। ਤੇ ਖਤਰੇ ਦੀ ਘੰਟੀ ਇੱਕ ਤਰ੍ਹਾਂ ਲਈ ਮਨੁੱਖ ਲਈ। ਹੁਣ ਤਾਂ ਦੇਖਣ ਨੂੰ ਚੰਗਾ ਲੱਗ ਰਿਹਾ ਵੀ ਇੰਨੀ ਵਧੀਆ ਯਾਰ ਐਡਵਾਂਸ ਟੈਕਨੀਕ ਆ ਇਹ ਹਨਾ।
ਵੀ ਟਾਈਮ ਸੇਵ ਹੋ ਰਿਹਾ, ਪਰ ਇਹ ਤਾਂ ਕਈ ਬੰਦਿਆਂ ਦੀਆਂ ਨੌਕਰੀਆਂ ਵੀ ਜਾਣਗੀਆਂ।
ਹਾਂਜੀ, ਜੇ ਕਿਸੇ ਚੀਜ਼ ਦੇ ਫਾਇਦੇ ਹੁੰਦੇ ਤਾਂ ਨਾਲ ਨੁਕਸਾਨ ਵੀ ਹੈ।
Anywhere you say, anywhere you say, Anywhere.
ਬੱਲੇ ਬੱਲੇ ਬੱਲੇ, ਇੰਨਾ ਰੌਣਕ ਮੇਲਾ, ਇਹਦਾ ਐਂ ਲੱਗਦਾ ਜਿਵੇਂ ਸਾਰੀ ਦੁਨੀਆ ਹੀ ਮਿਲਾਨ ਨੂੰ ਚੱਲੀ ਹੈ, ਇਟਲੀ ਘੁੰਮਣ ਦੇ ਲਈ ਚੱਲੀ ਹੈ। ਇੰਨੇ ਬੰਦੇ ਇੱਕ ਜਹਾਜ਼ 'ਚ ਬਹਿਣੇ ਆ। ਉਹ ਪਿੱਛੇ ਪਲੇਨ ਖੜਾ ਦਿਖੀ ਜਾਂਦਾ ਤੁਹਾਨੂੰ, ਦੇਖ ਲਓ ਇੰਨੇ ਪੈਸੇਂਜਰ ਆ। ਪਲੇਨ ਕਾਫੀ ਵੱਡਾ ਲੱਗਦਾ ਮੈਨੂੰ ਤੇ ਜਿਹੜੇ ਹਿਸਾਬ ਨਾਲ ਇੱਥੇ ਪੈਸੇਂਜਰ ਬੈਠੇ ਆ, ਤੇ ਬਾਕੀ ਪੰਜਾਬੀ ਕੋਈ ਦਿਖ ਨਹੀਂ ਰਿਹਾ। ਵੈਸੇ ਇਟਲੀ 'ਚ ਤਾਂ ਆਪਣੇ ਪੰਜਾਬੀ ਬਹੁਤ ਜ਼ਿਆਦਾ ਰਹਿੰਦੇ ਆ, ਸ਼ਾਇਦ ਦੁਬਈ ਤੋਂ ਕੋਈ ਨਾ ਜਾਂਦਾ ਹੋਵੇ, ਇੰਡੀਆ ਤੋਂ ਜਿੰਨੀਆਂ ਡਾਇਰੈਕਟ ਫਲਾਈਟਸ ਹੁੰਦੀਆਂ ਹੋਣਗੀਆਂ ਉਹਦੇ 'ਚ ਜਾਂਦੇ ਹੋਣਗੇ ਸਾਰੇ, ਹਨਾ। ਤੇ ਅਸੀਂ ਤਾਂ ਪਰ ਦੁਬਈ ਤੋਂ ਚੜ੍ਹ ਰਹੇ ਹਾਂ, ਸਾਰੇ ਫੋਰਨਰ ਹੀ ਆ ਮੈਨੂੰ ਲੱਗਦਾ, ਗੋਰੇ ਗੂਰੇ ਹੈਗੇ। ਤੇ ਬਾਕੀ ਕਿਹੜੇ ਕਿਹੜੇ ਸ਼ਹਿਰਾਂ 'ਚ ਜਾਣਾ ਨਾ, ਤੇ ਉਹ ਉੱਥੇ ਜਾ ਕੇ ਗੱਲਬਾਤ ਕਰਾਂਗੇ ਇਟਲੀ ਪਹੁੰਚ ਕੇ, ਉੱਥੇ ਤੁਹਾਨੂੰ ਦੱਸ ਦਾਂਗੇ ਸਾਰਾ। ਇਹ ਵੀਜ਼ੇ ਬਾਰੇ ਤੁਹਾਨੂੰ ਦੱਸਦਾ, ਤੇ ਜਿਹੜਾ ਇਹਦਾ ਵੀਜ਼ਾ ਉਹ ਵੀ ਸ਼ੈਂਗਨ ਦੇ ਵਿੱਚ ਆਉਂਦਾ ਹੈਗਾ, ਤੇ ਸਾਡਾ ਇਹ ਆ ਗਿਆ ਸੀਗਾ ਪੰਜ ਕੁ ਦਿਨਾਂ ਦੇ ਵਿੱਚ, ਤੇ ਬਹੁਤ ਈਜ਼ੀ ਆ, ਤੁਸੀਂ ਆਪ ਹੀ ਖੁਦ ਹੀ ਅਪਲਾਈ ਕਰ ਸਕਦੇ ਹੋ। ਦਿੱਲੀ ਤੋਂ ਅਸੀਂ ਅਪਾਇੰਟਮੈਂਟ ਲਈ ਸੀ, ਅਪਾਇੰਟਮੈਂਟ ਵੀ ਸਾਨੂੰ ਹਫ਼ਤੇ ਕੁ ਦੀ ਸਾਨੂੰ ਅਪਾਇੰਟਮੈਂਟ ਮਿਲ ਗਈ ਸੀਗੀ। ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਸਵਿਟਜ਼ਰਲੈਂਡ ਦਾ ਵੀਜ਼ਾ ਲਿਆ ਸੀਗਾ, ਉਸੇ ਤਰ੍ਹਾਂ ਹੀ ਮਤਲਬ ਇਟਲੀ ਦਾ, ਜਰਮਨ ਦਾ, ਫਰਾਂਸ ਦਾ ਇੱਕੋ ਹੀ ਵੀਜ਼ਾ ਇਹਨਾਂ ਦਾ ਅਠਾਈ ਤੀਹ ਦੇਸ਼ਾਂ ਦਾ, ਤੇ ਬਹੁਤ ਈਜ਼ੀਲੀ ਮਿਲ ਜਾਂਦਾ। ਬਸ ਉਹਦੇ ਲਈ ਜਿਹੜੇ ਡਾਕੂਮੈਂਟਸ ਆ ਮੇਨ, ਕਿਉਂਕਿ ਜਦੋਂ ਸਵਿਟਜ਼ਰਲੈਂਡ ਦਾ ਲਵਾਇਆ ਸੀ ਅਸੀਂ, ਉਹਦੇ ਲਈ ਵੀ ਕਾਫੀ ਜਣਿਆਂ ਦੇ ਮੈਸੇਜ ਆਏ ਸੀ ਵੀ ਤੁਸੀਂ ਕੀ ਕੀ ਲਾਇਆ ਸੀਗਾ। ਇਹ 'ਚ ਸਭ ਤੋਂ ਮੇਨ ਗੱਲ ਹੁੰਦੀ ਹੈ ਕਵਰ ਲੈਟਰ, ਕਿ ਮਤਲਬ ਤੁਸੀਂ ਆਪਣੀ ਪ੍ਰੋਫਾਈਲ ਕਿਸ ਹਿਸਾਬ ਨਾਲ ਪੇਸ਼ ਕਰਦੇ ਹੋ ਵੀਜ਼ਾ ਆਫਿਸਰ ਦੇ ਅੱਗੇ, ਹੈ ਨਾ। ਤੇ ਉਹਦੇ 'ਚ ਤੁਸੀਂ ਆਪਣੇ ਬਾਰੇ ਦੱਸਣਾ ਹੁੰਦਾ ਸਭ ਤੋਂ ਪਹਿਲਾਂ ਤਾਂ ਵੀ ਮੈਂ ਕੌਣ ਆ, ਤੇ ਦੂਜੇ ਲਾਈਨ 'ਚ ਮੇਰਾ ਕੰਮ ਕੀ ਹੈ, ਮਤਲਬ ਦੂਜੇ ਪੈਰੇ 'ਚ ਪਹਿਲਾਂ ਵੀ ਮੈਂ ਕੌਣ ਆ, ਇੱਥੋਂ ਬਿਲੋਂਗ ਕਰਦਾ, ਮੇਰਾ ਪਾਸਪੋਰਟ ਨੰਬਰ ਹੈ। ਤੇ ਦੂਜੇ ਜਿਹੜਾ ਪੈਰਾ ਹੁੰਦਾ, ਅਰਜੀ ਹੈ ਇਹ ਇੱਕ ਤਰ੍ਹਾਂ ਦੀ, ਜਿਵੇਂ ਆਪਾਂ ਨੂੰ ਸਕੂਲ 'ਚ ਅਰਜ਼ੀਆਂ ਲਿਖਣੀਆਂ ਛੋਟੇ ਹੁੰਦੇ ਸਿਖਾਉਂਦੇ ਹੁੰਦੇ ਸੀ। ਤੇ ਅੱਗੇ ਆ ਗਿਆ ਵੀ ਮੈਂ ਕਿਉਂ ਜਾਣਾ, ਕਿੰਨੇ ਦਿਨ ਲਈ ਜਾਣਾ। ਤੀਜੇ ਪੈਰੇ 'ਚ ਆ ਜਾਂਦਾ ਵੀ ਮੈਂ ਕਿੱਥੇ ਰਹੂੰਗਾ ਤੇ ਕੀ ਕੀ ਮੇਰੇ ਉੱਥੇ ਘੁੰਮਣ ਦੇ ਪਲਾਨ ਆ, ਉਹ ਆਈਟਨਰੀ ਕਹਿੰਦੇ ਉਹਨੂੰ, ਆਈਟਨਰੀ ਦੇਣੀ ਹੈ, ਤੇ ਕਿੰਨਾ ਮੇਰੇ ਕੋਲ ਬੈਂਕ ਬੈਲੈਂਸ ਹੈ, ਤੇ ਮੇਰੀ ਇਨਕਮ ਦੇ ਸੋਰਸਸ ਕੀ ਹੈ। ਚੌਥੇ 'ਚ ਆ ਜਾਂਦਾ, ਚਾਰ ਕੁ ਪੈਰੇ ਹੁੰਦੇ ਆ ਮੇਨ। ਚੌਥੇ 'ਚ ਆ ਜਾਂਦਾ ਤੁਹਾਡੇ ਮੁੜਨ ਦੇ ਮਤਲਬ ਟਾਈਜ਼ ਕੀ ਆ, ਵੀ ਤੁਸੀਂ ਉਹਨਾਂ ਨੂੰ ਮੇਕ ਸ਼ੋਰ ਕਰਨਾ ਵੀ ਤੁਸੀਂ ਮੁੜੋਗੇ ਕਿਉਂ, ਕਿਉਂਕਿ ਉਹਨਾਂ ਦਾ ਕੰਮ ਹੁੰਦਾ ਵੀ ਉੱਥੇ ਮੇਨ ਵੀਜ਼ਾ ਕਿਉਂ ਨਹੀਂ ਦਿੰਦੇ, ਵੀ ਇਹਨਾਂ ਨੇ ਇੱਥੋਂ ਮੁੜਨਾ ਨਹੀਂ, ਇੱਥੇ ਆ ਕੇ ਰਹਿ ਜਾਣਾ, ਹੈ ਨਾ। ਤੁਸੀਂ ਉਹ 'ਚ ਦੱਸਣਾ ਵੀ ਮੈਂ ਕਿਉਂ ਮੁੜਨਾ ਹੈਗਾ। ਤੇ ਬਸ ਆਹੀ ਤਿੰਨ ਚਾਰ ਚੀਜ਼ਾਂ ਹੁੰਦੀਆਂ। ਜੇ ਜੋਬ ਕਰਦੇ ਹੋ, ਜੋਬ ਦੇ ਨਾਲ ਸੈਲਰੀ ਸਰਟੀਫਿਕੇਟ ਲੱਗ ਜਾਂਦੇ ਆ, ਤੇ ਜੇ ਬਿਜ਼ਨਸ ਕਰਦੇ ਹੋ, ਬਿਜ਼ਨਸ ਦਾ ਨਾਲ ਟੈਕਸ ਵਗੈਰਾ, ਹੋਰ ਤੁਹਾਡੇ ਬਿਜ਼ਨਸ ਦਾ ਕੰਮ ਕਾਰ ਕੀ ਆ, ਕਾਰੋਬਾਰ ਕੀ, ਉਹ ਲੱਗ ਜਾਂਦਾ। ਖੇਤੀਬਾੜੀ ਵਾਲਿਆਂ ਦੇ ਜੇ ਫਾਰਮ ਲਾ ਸਕਦੇ ਹੋ, ਤੇ ਅਲੱਗ-ਅਲੱਗ ਤਰੀਕੇ ਨਾਲ ਕਰ ਲਿਓ, ਜਾਂ ਤਾਂ ਕਹਿ ਦਿਓ ਟਰੈਵਲ ਹਿਸਟਰੀ ਕਰਕੇ ਸਾਡੇ ਈਜ਼ੀ ਆ, ਮਤਲਬ ਮਿਲ ਜਾਂਦਾ ਜੇ ਤੁਸੀਂ ਜੈਨੂਇਨ ਪ੍ਰੋਫਾਈਲ ਹੈ ਤੁਹਾਡੀ, ਤੇ ਕੋਈ ਔਖਾ ਨਹੀਂ ਹੈਗਾ। ਤੇ ਹੁਣ ਅਸੀਂ ਉਡੀਕ ਕਰਦੇ ਹਾਂ ਜਦੋਂ ਸਾਡੀ ਬੋਰਡਿੰਗ ਪਾਸ ਸ਼ੁਰੂ ਬੋਰਡਿੰਗ ਸ਼ੁਰੂ ਹੋ ਗਈ, ਤੇ ਫਿਰ ਫਲਾਈਟ 'ਚ ਬਹਿੰਦੇ ਹਾਂ ਤੇ ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ।
ਲਓ ਜੀ, ਸਾਰਾ ਕੰਮ ਨਿਬੜ ਗਿਆ, ਜਹਾਜ਼ 'ਚ ਬੈਠਣ ਲੱਗਿਆ ਹੁਣ। ਫਲਾਈ ਐਮੀਰੇਟਸ ਦੁਨੀਆ ਦੀ ਬੈਸਟ ਫਲਾਈਟ ਕਿਹੋ ਜਿਹੀ ਹੈ ਤੇ ਉਹ ਦੱਸਾਂਗੇ ਅੱਜ। ਤੇ ਬਾਕੀ ਇਹ ਹੈ ਵੀ ਇਹਦੀ ਵੀ ਬਿਜ਼ਨਸ ਕਲਾਸ 'ਚ ਬਹਿਣਾ ਕਿਸੇ ਦਿਨ। ਬਿਜ਼ਨਸ ਕਲਾਸ ਨੂੰ ਸਭ ਤੋਂ ਬੈਸਟ ਮੰਨਿਆ ਜਾਂਦਾ ਹੈਗਾ। ਤੇ ਜੇ ਇਹ ਟਿਕਟ ਸਾਨੂੰ ਇਹ ਸਾਨੂੰ ਪਈ ਹੈ ਮੇਰੇ ਖਿਆਲ 'ਚ ਕੋਈ ਬਿਆਲੀ ਪੰਤਾਲੀ ਹਜ਼ਾਰ ਦੀ, ਆਮ ਫਲਾਈਟਸ ਨਾਲੋਂ ਮਹਿੰਗੀ ਹੁੰਦੀ ਹੈ ਐਮੀਰੇਟਸ ਦੀ ਫਲਾਈਟਸ ਹੈ ਜਿਹੜੀ। ਬਿਜ਼ਨਸ ਕਲਾਸ ਪੈਂਦੀ ਸੀ ਢਾਈ ਕੁ ਲੱਖ ਦੀ, ਪੰਜ ਕੁ ਲੱਖ ਦੀਆਂ ਟਿਕਟਾਂ ਬਣੀਆਂ ਦੋਵਾਂ ਦੀਆਂ। ਲਾਈਫ 'ਚ ਪਹਿਲੀ ਵਾਰੀ ਲਾਈਫ 'ਚ ਪਹਿਲੀ ਵਾਰ ਐਡੇ ਵੱਡੇ ਪਲੇਨ 'ਚ ਬੈਠਣ ਲੱਗਿਆ। ਇੰਜਣ ਵੀ ਦੇਖੋ, ਇੱਕ ਸਾਈਡ ਦੋ ਆ, ਉਹ ਵੱਡਾ ਇੰਜਣ ਆ, ਨਾਲ ਛੋਟਾ ਇੰਜਣ ਆ, ਤੇ ਚਾਰ ਇੰਜਣ ਹੋਣਗੇ ਮੇਰੇ ਖਿਆਲ 'ਚ। ਫਸਟ ਟਾਈਮ ਫਸਟ ਟਾਈਮ ਇੰਨਾ ਵੱਡੇ ਜਹਾਜ਼ 'ਚ, ਡਬਲ ਡੈਕਰ ਆ ਵੈਸੇ ਵੀ। ਉਹ ਬਿਜ਼ਨਸ ਕਲਾਸ ਉਹ ਦੇਖੋ, ਦਿਖਦਾ ਨਾ ਤੁਹਾਨੂੰ ਹੇਠਾਂ ਜਿਹੜੇ ਆਮ ਨਾਰਮਲ ਇਕਨੋਮੀ, ਉੱਪਰ ਬਿਜ਼ਨਸ ਕਲਾਸ ਹੋਣੀ, ਡਬਲ ਡੈਕਰ ਹੈਗਾ। ਬਿਜ਼ਨਸ ਕਲਾਸ 'ਚ ਜਾਣਾ ਹੋਵੇ ਨਾ, ਲੰਬੀ ਫਲਾਈਟ 'ਚ ਜਾਵੇ, ਜਿਸ ਤਰ੍ਹਾਂ ਇਹ ਹੈ। ਇਹ ਸਾਢੇ ਕੁ ਛੇ ਘੰਟੇ ਦੀ ਫਲਾਈਟ ਹੋਊ ਅੱਜ ਸਾਡੀ। ਤੇ ਜਾਂ ਇੰਗਲੈਂਡ ਜਾਣ ਦਾ ਮਨ ਹੈ, ਜਦੋਂ ਅਸੀਂ ਇੰਗਲੈਂਡ ਗਏ ਨਾ ਉਦੋਂ ਇਹਦੇ ਚੱਲ ਜਾਂਗੇ। ਖੁਸ਼ੀਆ, ਡਬਲ ਡੈਕਰ ਆ ਉੱਪਰ ਹਨਾ, ਉਹ ਦੇਖੋ ਗਲਾਸ ਦਿਖ ਰਿਹਾ ਉੱਪਰ।
ਇਹਦੀ ਬਿਜ਼ਨਸ ਕਲਾਸ ਕਹਿੰਦੇ ਫਿਰ ਤੁਸੀਂ ਵਧੀਆ ਹੁੰਦੀ।
ਹਾਂਜੀ, ਇਹਦੀ ਬਿਜ਼ਨਸ ਕਲਾਸ ਵਧੀਆ। ਇਹਨਾਂ ਦੇ ਜਿਹੜੇ ਏਅਰ ਹੋਸਟਸ ਸੀ, ਡਰੈਸਿੰਗ ਡਰੈਸਿੰਗ ਸੈਂਸ ਕਹਿੰਦਾ ਸੀ ਮੈਂ, ਡਰੈਸ ਵੀ ਬੜੀ ਕਮਾਲ ਦੀ ਹੈ।
ਕਮਾਲ ਦੀ ਆ, ਸੋਹਣੀ ਸੋਹਣੀ ਵੀ ਬਹੁਤ ਹੈ।
ਬਹੁਤ ਵੱਡਾ ਪਲੇਨ ਆ ਯਾਰ। ਖੁਸ਼ੀ, ਲਾਸਟ ਤੇ ਮਿਲੀ ਆਪਾਂ ਨੂੰ ਸੀਟ।
ਨਹੀਂ, ਆਪਣੀ ਮਿੱਡ ਚ ਆ
ਅੱਛਾ, ਮੈਨੂੰ ਲੱਗਦਾ ਜੋੜਨੀਆਂ ਪੈਣਗੀਆਂ, ਕੋਈ ਵੀਹ ਬੱਸਾਂ ਜੋੜ ਲਓ, ਵੀਹ ਬੱਸਾਂ ਜਿੱਡਾ ਹੋਣਾ। ਭਰਿਆ ਹੋਇਆ, ਖਾਲੀ ਵੀ ਨਹੀਂ ਹੈਗਾ। ਥੋੜੇ ਥੋੜੇ ਦੇਖਣ ਨੂੰ ਮਿਲ ਰਹੇ ਆ ਆਪਣੇ ਇੰਡੀਆ ਦੇ ਬੰਦੇ। ਲਓ ਜੀ, ਪਹੁੰਚ ਗਏ ਫਾਈਨਲੀ ਸੀਟਾਂ ਤੇ ਆਪਣੀਆਂ ਤੇ। ਸੀਟਾਂ ਦੇਖੋ ਕਿੰਨੀਆਂ ਕੰਫਰਟੇਬਲ ਆ, ਐਵੇਂ ਨਹੀਂ ਗੱਲਾਂ ਹੁੰਦੀਆਂ, ਕੋਈ ਗੱਲਬਾਤ ਆ। ਉਹ ਹੈੱਡਫੋਨ ਵੀ ਦਿੱਤੇ ਆ ਯਾਰ ਐਮੀਰੇਟਸ, ਨਾਲ ਬਲੈਂਕਟ ਮਿਲੇ। ਬਾਕੀ ਬਹਿ ਜੀ ਦਿਖਾਉਂਦੇ ਆ। ਸਾਹਮਣੇ ਵਾਲੇ ਪਾਸੇ ਸਕਰੀਨਸ ਵੀ ਲੱਗੀਆਂ ਹੋਈਆਂ ਤੇ ਐਂਟਰਟੇਨਮੈਂਟ ਲਈ ਬਾਲੀਵੁੱਡ ਮੂਵੀਜ਼ ਦਿੱਤੀਆਂ। ਲੇਟੈਸਟ ਬਾਲੀਵੁੱਡ ਹੈ, ਜਸ਼ ਰਾਜ ਫਿਲਮ ਸਪੈਸ਼ਲ ਹੈ, ਕਲਾਸਿਕ ਬਾਲੀਵੁੱਡ ਹੈ, ਇੰਡੀਅਨ ਓਰੀਜਨਲ ਹੈ, ਬਹੁਤ ਸਾਰੀਆਂ ਮਤਲਬ ਸਿਨੇਮਾ ਇੰਡੀਅਨ ਦੇਖਣ ਨੂੰ ਵੀ ਮਿਲ ਜੂਗਾ। ਤੇ ਖੁਸ਼ੀ ਨੇ ਤਾਂ ਪੰਜਾਬੀ ਫਿਲਮਾਂ ਖੋਲੀਆਂ ਮੋੜ।
ਪੰਜਾਬੀ ਫਿਲਮ ਦੇਖ ਲਓ, ਮੋੜ ਵੀ ਵਿੱਚ ਹੈ ਤੇ ਇਹ ਵੀ ਦੇਖ ਸਕਦੇ ਆ। ਪਲੱਗ ਦਿੱਤੇ ਹੋਏ ਆ ਚਾਰਜਿੰਗ ਲਈ ਤੇ ਆ ਵੀ ਦਿੱਤੇ ਹੋਏ ਆ ਇਸ ਤਰ੍ਹਾਂ ਦੇ। ਕੁੱਲ ਮਿਲਾ ਕੇ ਵਧੀਆ ਲੱਗ ਰਹੀ ਹੈ ਫਲਾਈਟ ਸਾਰੀ ਤੇ ਬਾਕੀ ਐਂਟਰਟੇਨਮੈਂਟ ਹੁੰਦਾ ਰਹੂਗਾ ਸਾਰੇ ਰਸਤੇ। ਬਾਹਰਲੇ ਪਾਸਿਓਂ ਕੁਛ ਇਹੋ ਜਿਹਾ ਤੇ ਜਿਸ ਤਰ੍ਹਾਂ ਸੁਣਦੇ ਸੀ ਨਾ ਐਮੀਰੇਟਸ ਬਾਰੇ ਵੀ ਵਰਲਡ ਦੀ ਬੈਸਟ ਫਲਾਈਟ ਹੈ ਤੇ ਬੈਸਟ ਏਅਰਲਾਈਨ ਹੈ, ਸਹੀ ਗੱਲ ਹੈ, ਵਾਕਈ ਸਹੀ ਗੱਲ ਹੈ। ਤੁਸੀਂ ਦੇਖੋ, ਇੱਕ ਫੀਲਿੰਗ ਹੁੰਦੀ ਹੈ ਯਾਰ ਬਹਿ ਕੇ। ਇੱਕ ਇਹਦੀ ਤਾਂ ਇਕਨੋਮੀ ਵੀ ਦੂਜਿਆਂ ਦੇ ਮੁਕਾਬਲੇ ਬਿਜ਼ਨਸ ਵਰਗੀ ਆ। ਇਸ ਤਰ੍ਹਾਂ ਦੀ ਫਲਾਈਟ ਆ ਸਾਰੀ। ਮੈਂ ਦੇਖਣਾ ਸੀ ਕਿਹੜੇ ਕਿਹੜੇ ਕੰਟਰੀ ਉੱਪਰ ਦੀ ਜਾ ਰਹੀ ਹੈ। ਦੁਬਈ ਆ ਦੱਸਣ ਲੱਗਿਆ ਹੁਣ ਡਿਸਟੈਂਸ ਕਿੰਨੀ ਹੈ। ਬਗਦਾਦ ਉੱਪਰੋਂ ਦੀ ਜਾਊ, ਇਰਾਕ, ਇਰਾਕ ਤੋਂ ਬਾਅਦ ਜਾਊਗੀ ਫਿਰ ਐਥਨਸ, ਗ੍ਰੀਸ, ਟਰਕੀ, ਟਰਕੀ ਉੱਪਰ ਦੀ ਜਾਊ, ਗ੍ਰੀਸ ਉੱਪਰ ਦੀ ਜਾਊ ਤੇ ਆਸਟਰੀਆ ਤੇ ਫਿਰ ਜਾਊ ਜੀ ਮਿਲਾਨ। ਇਹ ਸੰਤਾਲੀ ਅਠਤਾਲੀ ਸੌ ਕਿਲੋਮੀਟਰ ਦਾ ਸਫ਼ਰ ਹੈ ਸਾਡਾ ਇਟਲੀ ਤੱਕ ਦਾ।
Water, cabin crew will distribute life jackets for infants and children. Your cabin crew will now pass through the cabin carrying out the final safety check. Enjoy your flight with Emirates.
ਇਹ ਆ ਗਈ ਸਾਡੀ ਮੀਲ ਤੇ ਇਟਲੀ ਜਾ ਰਹੇ ਹਾਂ। ਪਹਿਲੀ ਪਾਸਤੇ ਪੀਜ਼ੇ ਮਿਲਣੇ ਸ਼ੁਰੂ ਹੋ ਗਏ ਇਟਾਲੀਅਨ ਖਾਣੇ ਇਹਨਾਂ ਨੇ ਤੇ ਨਾਲ ਮਿਲਿਆ ਸੈਲਡ ਹੈ ਕੁਛ ਆ, ਸਵੀਡਿਸ਼ ਪੇਸਟਰੀ ਹੋਣੀ, ਪਾਣੀ, ਬਿਸਕਿਟਸ, ਕਾਫੀ ਸਾਰੀਆਂ ਚੀਜ਼ਾਂ ਦਿੱਤੀਆਂ। ਮੀਲ ਵਧੀਆ, ਡਾਈਟ ਪੈਪਸੀ ਤੇ ਐਕਸਟਰਾ ਦਿੱਤਾ। ਖੁਸ਼ ਨੂੰ ਵੀ ਲਗਭਗ ਸੇਮ ਹੀ ਆ ਸਾਰਾ ਕੁਛ। ਲਓ ਜੀ, ਕਰੀਏ ਸ਼ੁਰੂ।
Anywhere you go, anywhere you go, you belong.
ਅੱਧਾ ਸਫ਼ਰ ਲੰਘ ਗਿਆ ਤੇ ਅੱਧਾ ਕੁ ਰਹਿ ਗਿਆ। ਇਸਤਾਨਬੁਲ ਟੱਪ ਗਏ ਟਰਕੀ ਤੇ ਪੋਲੈਂਡ ਦੇ ਨੇੜੇ ਦੀ ਜਾ ਰਹੇ ਹਾਂ, ਰੋਮਾਨੀਆ।
Ladies and gentlemen, welcome to Milan Malpensa Airport, where the local time is three p m. Please keep your seatbelt fastened until the seatbelt sign has been switched off. Before leaving us today, please check your seat area for any personal belongings.
Flight ਬਹੁਤ ਵਧੀਆ ਰਹੀ। ਐਮੀਰੇਟਸ ਬਾਰੇ ਜਿਵੇਂ ਸੁਣਿਆ ਸੀ ਬਿਲਕੁਲ ਉਵੇਂ ਹੀ ਹੈ ਤੇ ਤਕਰੀਬਨ ਬਾਏ ਬਾਏ ਤਕਰੀਬਨ ਅੱਧਾ ਘੰਟਾ ਲੇਟ ਤੇ ਸੱਤ ਘੰਟੇ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ Milan. Bye bye. So welcome to Italy ਜੀ, ਇਟਲੀ 'ਚ ਤੁਹਾਡਾ ਸਵਾਗਤ ਹੈ। ਤੇ ਬਾਹਰ ਇਮੀਗ੍ਰੇਸ਼ਨ ਕਰਾਉਨੇ ਆ ਹੁਣ ਤੇ ਫਿਰ ਬਾਹਰ ਚੱਲਦੇ ਆ। ਬਾਹਰ ਦਾ ਤੁਹਾਨੂੰ ਆਲਾ ਦੁਆਲਾ ਦਿਖਾਉਨੇ ਆ। ਠੰਡ ਮੈਨੂੰ ਲੱਗਦਾ ਇੱਥੇ ਜ਼ਿਆਦਾ ਹੋ ਗਈ, ਮੀਂਹ ਪਈ ਜਾਂਦਾ ਬਾਹਰ ਸਾਰਾ, ਦੇਖੋ ਮੀਂਹ ਪੈ ਰਿਹਾ ਹੈਗਾ ਪੂਰਾ। ਸ਼ਾਮ ਦੇ ਵੱਜ ਗਏ ਸਵਾ ਤਿੰਨ, ਸਾਡੀ ਫਲਾਈਟ ਸਵਾ ਦੋ ਪਹੁੰਚਣੀ ਸੀ, ਇੱਕ ਘੰਟਾ ਲੇਟ ਆਈ ਹੈ।
ਵਿੱਚ ਮੌਸਮ ਦਾ ਵੀ ਖਰਾਬ ਹੋ ਗਿਆ ਸੀ ਨਾ।
ਹਾਂਜੀ, ਸ਼ੈਨਗਨ ਜ਼ੋਨ 'ਚ ਸਾਡਾ ਦੂਜਾ ਗੇੜਾ ਹੈਗਾ। ਪਹਿਲਾਂ ਸਵਿਟਜ਼ਰਲੈਂਡ ਤੇ ਫਰਾਂਸ ਆਏ ਸੀਗੇ ਤੇ ਹੁਣ ਦੋ ਤਿੰਨ ਮਹੀਨੇ ਬਾਅਦ ਇਟਲੀ। ਤੇ ਬਾਕੀ ਰਹਿਣਾ ਇੱਥੇ ਆ ਹੁਣ। ਸਾਡਾ ਵੀਜ਼ਾ ਹੈਗਾ ਲਗਭਗ ਸਾਡੇ ਕੋਲੇ ਇਹ ਸਾਲ ਦਾ, ਆਹ ਸਾਲ ਦੇ ਸਾਰੇ ਐਂਡ ਤੱਕ ਦੋ ਹਜ਼ਾਰ ਪੱਚੀ ਤੱਕ ਦਾ ਵੀਜ਼ਾ ਸਾਡੇ ਕੋਲੇ ਤੇ ਚੌਵੀ ਲਾਸਟ ਤੱਕ। ਤੇ ਅਸੀਂ ਯੂਰਪ ਦੇ ਲਗਭਗ ਸਾਰੇ ਕੰਟਰੀ ਘੁੰਮ ਲੈਣੇ ਆ
ਜਿਹੜੇ ਮੇਨ ਮੇਨ
ਤੇ ਜਿਹੜੇ ਮੇਨ ਮੇਨ ਆ ਤੁਹਾਨੂੰ ਦਿਖਾ ਦੇਣੇ ਆ ਐਤਕੀ।
ਫੇਮਸ ਆ।
ਇੰਗਲੈਂਡ ਦਾ ਵੀਜ਼ਾ ਵੀ ਸਾਡਾ ਆਹ ਸਾਲ ਦੇ ਲਾਸਟ ਤੱਕ ਵੈਲਿਡ ਹੈਗਾ ਤੇ ਉੱਥੇ ਵੀ ਦੋ ਤਿੰਨ ਗੇੜੇ ਵੱਜ ਜਾਣੇ ਆ। ਤੇ ਹੁਣ ਇਮੀਗ੍ਰੇਸ਼ਨ ਤੇ ਚੱਲੀਏ, ਪਹਿਲਾਂ ਦੇਖਦੇ ਆ ਕੀ ਕੁਛ ਪੁੱਛਦੇ ਆ। ਵੈਸੇ ਤਾਂ ਲੱਗਦਾ ਨਹੀਂ ਮੈਨੂੰ ਵੀ ਜ਼ਿਆਦਾ ਪੁੱਛਣਗੇ। ਲੈ ਵੀ ਇਹ ਪਹੁੰਚ ਗਏ ਇਮੀਗ੍ਰੇਸ਼ਨ ਤੇ, ਤੇ ਸਮਾਰਟ ਇਮੀਗ੍ਰੇਸ਼ਨ ਇੱਥੇ ਵੀ ਆ, ਪਰ ਸਿਰਫ ਯੂਰਪੀਅਨ ਯੂਨੀਅਨ ਲਈ ਆ। ਤੇ ਜਿਹੜੇ ਆਪਣੇ ਵਰਗੇ ਆ ਇੰਡੀਆ ਤੋਂ ਜਾਂ ਹੋਰ, ਉਹਨਾਂ ਨੂੰ ਇੱਥੋਂ ਦੀ ਲੰਘਣਾ ਪੈਣਾ।
ਲਓ ਬਈ, ਜਿੰਦਾਬਾਦ ਇੰਡੀਆ। ਇਮੀਗ੍ਰੇਸ਼ਨ ਹੋ ਗਈ, ਇੱਕ ਸਵਾਲ ਵੀ ਨਹੀਂ ਪੁੱਛਿਆ, ਕੁਝ ਵੀ ਨਹੀਂ ਪੁੱਛਿਆ ਯਾਰ, ਸਿੰਗਲ ਕੁਐਸਚਨ ਵੀ। ਕਿੰਨੇ ਦਿਨ ਰਹਿਣਾ, ਹੋਟਲ ਬੁਕਿੰਗ ਕੀ। ਹਾਂਜੀ,
ਮੋਰ ਵੀ ਮਿੱਟੀ ਜੀ ਲੱਗ ਗਈ।
ਇਹ ਲਓ ਜੀ, ਅੱਜ ਵੀਹ ਤਰੀਕ ਨੂੰ ਅਸੀਂ ਪਹੁੰਚ ਗਏ, ਵੀਹ ਮਈ, ਵੀਹ ਮਈ ਨੂੰ ਪਹੁੰਚ ਗਏ ਸੀ ਇਟਲੀ। ਤੇ ਇਹ ਅੱਜ ਦੀ ਸਟੈਂਪ ਹੈਗੀ ਤੇ ਆ ਵੀਜ਼ਾ ਸਾਡਾ। ਤੇ ਹੇਠਾਂ ਇਹ ਬਾਹਰ ਦਾ ਆਲਾ ਦੁਆਲਾ ਕੁਛ ਇਹੋ ਜਿਹਾ ਏਅਰਪੋਰਟ ਦਾ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਇਟਲੀ 'ਚ। ਤੇ ਮਿਲਾਨ ਦਾ ਏਅਰਪੋਰਟ ਹੈ ਇਹ। ਵੈਸੇ ਇਹਦੇ ਪਹਾੜ ਹੈ ਨੇੜੇ ਤੇੜੇ, ਕਿਉਂਕਿ ਸਵਿਟਜ਼ਰਲੈਂਡ ਦੇ ਬਾਰਡਰ ਤੇ ਪੈਂਦਾ ਨਾ ਮਿਲਾਨ। ਤੇ ਮੌਸਮ ਵੀ ਠੰਡਾ ਹੈ, ਮੀਂਹ ਪਿਆ ਹੋਇਆ ਹੈਗਾ ਤੇ ਗਰਮੀ ਇੰਨੀ ਲੱਗ ਨਹੀਂ ਰਹੀ ਹੈ। ਅਸੀਂ ਤਾਂ ਭੱਠੀ ਚੋਂ ਆਏ ਆ, ਸਾਨੂੰ ਐਸੇ ਵੀ ਨਾਰਮਲ ਹੋਊਗਾ ਮੌਸਮ, ਪਰ ਠੰਡ ਹੈਗੀ ਸਾਡੇ ਸੋਚਣ ਅਨੁਸਾਰ, ਕਿਉਂਕਿ ਦੁਬਈ ਤਾਂ ਅਸੀਂ ਬਹੁਤ ਗਰਮੀ ਚੋਂ ਆਏ ਆ।
ਆਪਾਂ ਸੋਚਿਆ ਤਾਂ ਐ ਸੀ ਨਾ ਵੀ ਗਰਮੀ ਹੋਗੀ।
ਦੁਬਈ ਤਾਂ ਚਾਲੀ ਡਿਗਰੀ ਟੈਂਪਰੇਚਰ ਰਹਿੰਦਾ ਸੀਗਾ। ਮੌਸਮ ਮੈਨੂੰ ਲੱਗਦਾ ਇਹ ਮੀਂਹਾਂ ਦਾ ਚੱਲ ਰਿਹਾ, ਜਿਹੜਾ ਨਾਰਥ ਸਾਈਡ ਵਾਲਾ, ਸਵਿਟਜ਼ਰਲੈਂਡ ਵਾਲੀ ਸਾਈਡ ਹੈ ਜਿਹੜੀ ਸਾਰੀ ਇਟਲੀ ਦੀ। ਤੇ ਵੈਸੇ ਇਹ ਸੰਦੇਸ਼ ਠੀਕ ਨਹੀਂ ਹੈਗਾ, ਕਿਉਂਕਿ ਘੁੰਮਿਆ ਫਿਰਨਿਆ ਵਧੀਆ ਨਹੀਂ ਜਾਣਾ ਜੇ ਮੀਂਹ ਪੈਂਦੇ ਰਹੇ। ਤੇ ਕੱਲ ਦਾ ਵੈਦਰ ਚੈੱਕ ਕੀਤਾ ਸੀ, ਕੱਲ ਨੂੰ ਸਾਨੂੰ ਐ ਸੀਗਾ ਵੀ ਮਿਲਾਨ ਦਾ ਕੁਛ ਏਰੀਆ ਉਹ ਐਕਸਪਲੋਰ ਕਰਾਂਗੇ। ਤੇ ਯਾਰ ਮੀਂਹ ਕਾਫੀ ਆ ਮੈਨੂੰ ਲੱਗਦਾ, ਬਾਕੀ ਦੇਖਦੇ ਆ ਕਿਵੇਂ ਰਹੂਗਾ, ਕਿ ਕੁਦਰਤ ਨੂੰ ਕਿਵੇਂ ਮਨਜ਼ੂਰ ਆ। ਇਹ ਬਾਈ ਜੀ ਮਿਲ ਗਏ ਸਾਨੂੰ ਇੱਥੇ, ਅਮਨਦੀਪ ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ ਜੀ?
ਬਸ ਵਧੀਆ ਭਾਈ, ਤੁਸੀਂ ਸੁਣਾਓ ਜੀ?
ਬਹੁਤ ਵਧੀਆ, ਚੜ੍ਹਦੀ ਕਲਾ। ਧੰਨਵਾਦ ਤੁਹਾਡਾ ਪਹਿਲਾਂ ਤਾਂ, ਤੁਸੀਂ ਲੈਣ ਲਈ ਆਏ ਸਨ।
ਤੁਹਾਡਾ ਧੰਨਵਾਦ ਤੁਸੀਂ ਸਾਨੂੰ ਮੌਕਾ ਦਿੱਤਾ।
ਸ਼ੁਕਰੀਆ, ਸ਼ੁਕਰੀਆ ਵੀਰੇ, ਸ਼ੁਕਰੀਆ। ਹਾਂਜੀ, ਖੁਸ਼ੀ ਬੈਠੋ। ਇਹ ਕਾਰ ਮੈਨੂੰ ਲੱਗਦਾ ਅਸੀਂ ਇਹ ਚ ਪਹਿਲਾਂ ਨਹੀਂ ਬੈਠੇ ਇੱਕ ਵਾਰ, ਸਵਿਟਜ਼ਰਲੈਂਡ ਬੈਠੇ ਸੀਗੇ, ਸਵਿਟਜ਼ਰਲੈਂਡ ਬੈਠੇ ਸੀ ਮੈਨੂੰ ਲੱਗਦਾ। ਖੁਸ਼ੀ ਬਹਿ ਜਾਓ। ਟੈਸਲਾ ਇਹ ਦੀਆਂ ਟਾਕੇ ਵੀ ਨਹੀਂ ਖੁੱਲਣੀਆਂ ਆਉਂਦੀਆਂ, ਖੁੱਲ ਗਈ,
ਐਦਾਂ ਵੀ ਮੈਨੂੰ ਕੱਚਾ ਖਿਡਾਰੀ ਨਾ ਸਮਝ।
ਏਦਾਂ ਖੁੱਲ ਜਾਂਦੀ ਹੁੰਦੀ ਹੈ ਇਹ। ਤੇ ਜਿਹੜੀ ਇਹ ਸਾਨੂੰ ਕਾਰ ਲੈਣ ਲਈ ਭੇਜੀ ਹੈ, ਤੇ ਉਹ ਭੇਜੀ ਸੀਗੀ ਭਾਜੀ ਰਣਜੀਤ ਸਿੰਘ ਨੇ, ਤੇ ਜਿਨ੍ਹਾਂ ਨੂੰ ਅਸੀਂ ਮਿਲੇ ਸੀਗੇ ਸਵਿਟਜ਼ਰਲੈਂਡ ਦੇ ਵਿੱਚ। ਤੇ ਜਦੋਂ ਸਵਿਟਜ਼ਰਲੈਂਡ ਘੁੰਮੇ ਸੀ, ਉੱਥੇ ਗੁਰਦੁਆਰਾ ਸਾਹਿਬ ਮਿਲੇ ਸੀ। ਉਹਨਾਂ ਦਾ ਆਂਢੀ ਗੁਆਂਢੀ ਜਿਹੜੀ ਕੰਟਰੀ ਹੈ, ਇਟਲੀ ਹੋ ਗਿਆ, ਸਵਿਟਜ਼ਰਲੈਂਡ, ਜਰਮਨ, ਫਰਾਂਸ, ਨੇੜੇ ਤੇੜੇ ਕੰਟਰੀ 'ਚ ਚੰਗਾ ਕਾਰੋਬਾਰ ਹੈ, ਚੰਗਾ ਕੰਮਕਾਰ ਹੈ। ਤੇ ਇਤਫਾਕ ਦੇਖੋ ਤੁਸੀਂ, ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਜਦੋਂ ਟੈਸਲਾ 'ਚ ਬੈਠੇ ਆ, ਤੇ ਉਦਣ ਵੀ ਅਸੀਂ ਉਹਨਾਂ ਦੀ ਗੱਡੀ 'ਚ ਬੈਠੇ ਸੀਗੇ ਉਹਨਾਂ ਤੇ ਅੱਜ ਵੀ ਉਹਨਾਂ ਨੇ ਸਪੈਸ਼ਲ, ਉਹ ਕਹਿੰਦੇ ਕਾਰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਇਟਲੀ ਆਉਣਾ ਹੈਗਾ, ਤੇ ਉਹ ਕਹਿੰਦੇ ਏਅਰਪੋਰਟ ਤੇ ਤੁਹਾਨੂੰ ਗੱਡੀ ਮੈਂ ਭੇਜ ਦੇਣੀ ਹੈ। ਤੇ ਦੂਜੀ ਵਾਰ ਅੱਜ ਵੀ ਟੈਸਲਾ 'ਚ ਬੈਠੇ ਆ। ਜਲਦੀ ਉਹਨਾਂ ਨੂੰ ਮਿਲਾਵਾਂਗੇ। Thank you ਤੁਹਾਡਾ ਬਹੁਤ ਬਹੁਤ, ਤੇ ਤੁਹਾਡਾ ਵੀ thank you ਬਾਈ ਜੀ ਦੁਬਾਰਾ ਤੋਂ, ਤੁਸੀਂ ਸਪੈਸ਼ਲੀ ਸਾਨੂੰ ਲੈਣ ਦੇ ਲਈ ਆਏ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ। ਨਾ ਨਾ, ਕੋਈ ਗੱਲ ਨਹੀਂ ਵੀਰ ਜੀ।
ਤੇ ਬਾਕੀ ਜੇ ਸਵਿਟਜ਼ਰਲੈਂਡ ਹੋਏ ਉਹ ਤਾਂ ਸਵਿਟਜ਼ਰਲੈਂਡ ਅਸੀਂ ਜਾਣੀ ਹੈ, ਸਵਿਟਜ਼ਰਲੈਂਡ ਮਿਲਾਵਾਂਗੇ। ਇਟਲੀ ਆਉਣਾ ਉਹਨਾਂ ਨੇ ਹੁਣ ਜਾਂ ਸਵਿਟਜ਼ਰਲੈਂਡ ਹੀ ਤੇ?
ਨਹੀਂ, ਸਵਿਟਜ਼ਰਲੈਂਡ ਹੀ ਸ਼ੋਰ ਨਹੀਂ ਹੈਗਾ ਨਾ।
ਅੱਛਾ, ਸਵਿਟਜ਼ਰਲੈਂਡ ਹੀ। ਅੱਛਾ, ਸ਼ੋਰ ਨਹੀਂ ਹੈਗਾ।
ਜੇ ਆ ਵੀ ਮਿਲ ਵੀ ਸਕਦਾ ਜੇ।
ਜੇ ਇਟਲੀ ਆਏ ਤਾਂ ਇਟਲੀ ਮਿਲਾਵਾਂ, ਕਿਉਂਕਿ ਪਹਿਲਾਂ ਸੀ ਅਜੇ ਦੋ ਵੀਕ ਇਟਲੀ ਹੈਗੇ ਆ, ਅਦਰਵਾਈਜ਼ ਫਿਰ ਅਸੀਂ ਸਵਿਟਜ਼ਰਲੈਂਡ ਜਾਣੀ ਹੈ, ਉੱਥੇ ਜਾ ਕੇ ਤੁਹਾਨੂੰ ਦੁਬਾਰਾ ਮਿਲਾ ਦਾਂਗੇ। ਲਓ ਜੀ, ਫਾਈਨਲੀ ਪਹੁੰਚ ਗਏ ਆ। ਡੇਢ ਘੰਟਾ ਲੱਗ ਗਿਆ ਇੱਥੇ ਤੱਕ ਆਉਂਦੇ ਨੂੰ, ਹੋਟਲ ਪਹੁੰਚਦੇ ਨੂੰ।
Park hotel.
ਜਿੱਥੇ ਵੀ ਅਸੀਂ ਜਾਂਦੇ ਹੁੰਦੇ ਆ ਨਾ, ਇੱਕ ਅੱਧੇ ਦਿਨ ਜਾਂ ਦੋ ਦਿਨ ਹੀ ਹੋਟਲ 'ਚ ਰਹਿੰਦੇ ਹੁੰਦੇ ਆ, ਫਿਰ ਮੁੜ ਕੇ ਪੰਜਾਬੀ ਚੱਕ ਕੇ ਲੈ ਜਾਂਦੇ ਆ। ਤੇ ਇਹ ਪਾਰਕ ਹੋਟਲ ਕਿਸਾਨੋਂ ਦੀ ਅੱਡਾ ਤੇ ਇੱਥੇ ਆ। ਤੇ ਕਿਉਂਕਿ ਵਲੌਗ ਇੱਕ ਦੋ ਦਿਨ ਵੈਸੇ ਲੇਟ ਆਊਗਾ, ਜਦੋਂ ਨੂੰ ਇਹ ਨਹੀਂ ਪਤਾ ਇੱਥੇ ਕਾਫੀ ਜਾਣੇ ਰਿਸੈਪਸ਼ਨ ਤੇ ਵਿਜ਼ਿਟ ਕਰਕੇ ਜਾਣਗੇ, ਪੁੱਛ ਕੇ ਜਾਣਗੇ ਵੀ ਯਾਰ ਰਿਪਨ ਖੁਸ਼ੀ ਇੱਥੇ ਨੇ, ਉਦੋਂ ਨੂੰ ਅਸੀਂ ਇੱਥੋਂ ਨਿਕਲ ਜਾਣਾ, ਕਿਉਂਕਿ ਅਸੀਂ ਹੋਰ ਸ਼ਹਿਰ ਚੱਲ ਜਾਣਾ। ਸਭ ਤੋਂ ਪਹਿਲਾਂ ਅਸੀਂ ਘੁੰਮਣਾ ਹੈਗਾ ਮਿਲਾਨ, ਮਿਲਾਨ ਤੋਂ ਬਾਅਦ ਅਸੀਂ ਜਾਣਾ ਵੈਨਿਸ, ਤੇ ਦੋਨੇ ਸ਼ਹਿਰ ਘੁੰਮ ਕੇ ਉਸ ਤੋਂ ਬਾਅਦ ਚ ਅਸੀਂ ਬਰੇਸ਼ੀਆ, ਬੇਰਗਾਮੋ, ਜਿਹੜੀਆਂ ਪੰਜਾਬੀਆਂ ਵਾਲੀਆਂ ਥਾਵਾਂ, ਮਤਲਬ ਜਿੱਥੇ ਖੇਤੀ ਕਰਦੇ ਆ, ਪੰਜਾਬੀਆਂ ਦੇ ਫਾਰਮ ਹੈ, ਤੇ ਉਹ ਸਾਰੀਆਂ ਚੀਜ਼ਾਂ ਨਾਲ ਤੁਹਾਨੂੰ ਦਿਖਾਉਣੀਆਂ, ਅਸੀਂ ਖੁਦ ਵੀ ਦੇਖਣੀ, ਕਿਉਂਕਿ ਪਹਿਲਾਂ ਵੀਡੀਓ ਵਗੈਰਾ ਜਾਂ ਹੋਰ ਇੰਟਰਨੈਟ ਤੇ ਪੜ੍ਹਦੇ ਰਹੇ ਹਾਂ, ਦੇਖਦੇ ਰਹੇ ਹਾਂ ਕਿ ਪੰਜਾਬੀ ਕਿਸ ਤਰ੍ਹਾਂ ਕੰਮਕਾਰ ਕਰਦੇ ਆ ਹਨਾ ਆਪਣੇ ਇਟਲੀ ਦੇ ਵਿੱਚ। ਤੇ ਹੁਣ ਕਮਰਾ ਲੈ ਲਈਏ ਤੇ ਚੈੱਕ ਇਨ ਕਰਦੇ ਹਾਂ। ਸਾਨੂੰ ਚੱਲਿਆਂ ਨੂੰ ਯਾਰ ਸੱਤ ਘੰਟੇ ਦਾ ਫਲਾਈਟ ਸੀਗੀ, ਤੇ ਤੁਸੀਂ ਲਾ ਲਓ ਦੋ ਘੰਟੇ ਤੋਂ ਪਹਿਲਾਂ ਆਏ ਹੋਏ ਨੌ, ਤੇ ਡੇਢ ਘੰਟਾ ਇੱਥੇ ਆਉਣ ਨੂੰ ਲੱਗਿਆ ਗਿਆਰਾਂ, ਬਾਰਾਂ ਘੰਟੇ ਹੋ ਗਏ ਲਗਭਗ ਸਾਨੂੰ ਤੁਰਿਆਂ ਨੂੰ ਦੁਬਈ ਤੋਂ। ਬਾਰਾਂ ਘੰਟੇ ਬਾਅਦ ਇਟਲੀ ਪਹੁੰਚੇ ਹਾਂ। ਇੱਥੇ ਟਾਈਮ ਦਾ ਵੀ ਮੇਰੇ ਖਿਆਲ 'ਚ ਸਾਡਾ ਇੰਡੀਆ ਨਾਲੋਂ ਹੁਣ ਸਾਢੇ ਚਾਰ ਘੰਟਿਆਂ ਦਾ, ਸਾਢੇ ਤਿੰਨ ਜਾਂ ਚਾਰ ਘੰਟਿਆਂ ਦਾ ਫਰਕ ਪੈ ਗਿਆ ਹੋਣਾ ਪੱਕਾ। ਡੇਢ ਘੰਟੇ ਦਾ ਦੁਬਈ ਸੀਗਾ ਤੇ ਦੋ ਤਿੰਨ ਘੰਟਿਆਂ ਦਾ ਹੋਰ ਅੱਗੇ ਫਰਕ ਪੈ ਗਿਆ ਹੋਣਾ। ਇਹ ਆ ਗਿਆ ਜੀ ਆਪਣਾ ਕਮਰਾ, ਤੇ ਇਧਰਲੇ ਪਾਸੇ ਹੈਗਾ ਬੈੱਡਰੂਮ, ਤੇ ਇਹ ਸਾਰਾ ਬੈੱਡਰੂਮ ਹੈਗਾ, ਤੇ ਅਸਲ 'ਚ ਅਪਾਰਟਮੈਂਟ ਆ ਪੂਰਾ। ਤੇ ਤੁਹਾਨੂੰ ਮੈਂ ਦਿਖਾਉਣਾ ਆਹ ਸਾਹਮਣੇ ਵਾਲੇ ਪਾਸੇ ਇਹ ਲਿਵਿੰਗ ਏਰੀਆ, ਇਧਰ ਵੀ ਇੱਕ ਵਾਸ਼ਰੂਮ ਐਕਸਟਰਾ ਦਿੱਤਾ ਹੋਇਆ ਨਾ ਖੁਸ਼ੀ। ਤੇ ਆ ਲਿਵਿੰਗ ਏਰੀਆ ਆ ਗਿਆ ਸਾਰਾ, ਉਹ ਸਾਹਮਣੇ ਰੋਡ ਜਾ ਰਿਹਾ ਹੈਗਾ। ਦੇਖੋ ਲੋਕੇਸ਼ਨ ਬਹੁਤ ਸੋਹਣੀ ਹੈ।
ਲੋਕੇਸ਼ਨ ਵਧੀਆ ਰਿਪਨ ਹੋਟਲ ਦੀ।
ਹਾਂਜੀ, ਤੇ ਇਹੋ ਜਿਹਾ ਕੁਝ ਕਮਰਾ ਹੈ ਜੀ। ਪਹੁੰਚ ਗਿਆ ਇਟਲੀ। ਸੋ ਆਪਣਾ ਅੱਜ ਦਾ ਵਲੌਗ ਵੀ ਇੱਥੇ ਹੀ ਕਰਦੇ ਹਾਂ ਸਮਾਪਤ ਜੀ, ਤੇ ਇਟਲੀ ਤੱਕ ਦਾ ਸਫ਼ਰ ਤੁਹਾਨੂੰ ਦਿਖਾਉਣਾ ਸੀਗਾ ਤੇ ਸਾਰਿਆਂ ਨੂੰ ਇਨਫੋਰਮ ਕਰਨਾ ਸੀਗਾ ਇਸ ਵਲੌਗ ਦੇ ਰਾਹੀਂ ਕਿ ਅਸੀਂ ਇਟਲੀ ਪਹੁੰਚ ਗਏ ਹਾਂ। ਤੇ ਬਾਕੀ ਮਿਲਣਾ ਕਿੱਥੇ ਕਿੱਥੇ
ਮਿਲਣਾ ਗਿਲਣਾ ਆਪਾਂ ਜਿਵੇਂ ਇੱਥੇ ਸਾਡੇ ਰਿਲੇਟਿਵਸ ਵੀ ਨੇ, ਫਰੈਂਡਸ ਵੀ ਨੇ, ਪਰਸਨਲ ਨੌਨ ਜੇ ਹਨਾ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਆਪਾਂ ਡਿਸਕਸ਼ਨ ਕਰ ਲਾਂਗੇ ਵੀ ਕਿੱਥੇ ਕਿੱਥੇ ਜਾਣਾ, ਤੇ ਇੱਕ ਪਲੇਸ ਵੀ ਆਪਾਂ ਰੱਖ ਲਾਂਗੇ ਜਿੱਥੇ ਆਪਾਂ ਸਾਰਿਆਂ ਨਾਲ ਮਿਲ ਸਕੀਏ।
ਹਾਂਜੀ, ਹਾਂਜੀ। ਵੈਸੇ ਉਹ ਦੱਸ ਰਹੇ ਸੀਗੇ ਕਿ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਕੁਰਤੇਨੋਵਾ, ਕਿ ਉਹ ਪੁਰਾਣੇ ਸ਼ਾਇਦ ਗੁਰਦੁਆਰਾ ਸਾਹਿਬ ਚੋਂ ਇੱਕ ਹੈ ਤੇ ਸਾਰੇ ਮਤਲਬ ਸਾਰੀ ਸੰਗਤ ਉੱਥੇ ਆਉਂਦੀ ਹੈ।
ਹਾਂਜੀ ਹਾਂਜੀ
ਤੇ ਅਸੀਂ ਬਾਕੀ ਜਿਵੇਂ ਖੁਸ਼ੀ ਨੇ ਦੱਸਿਆ ਨਾ, ਆਉਣ ਵਾਲੇ ਵਲੌਗ 'ਚ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੱਸ ਦਾਂਗੇ, ਜਾਂ ਇੰਸਟਾਗ੍ਰਾਮ ਤੇ ਤੁਸੀਂ ਚੈੱਕ ਕਰਦੇ ਰਹੋ ਜਿਹਨੇ ਜਿਹਨੇ ਮਿਲਣਾ, ਕਿਉਂਕਿ ਬਹੁਤ ਸਾਰੇ ਮੈਸੇਜ ਆ ਰਹੇ ਸੀ ਇਸ ਤੋਂ ਪਹਿਲਾਂ ਮਿਲਣ ਦੇ ਲਈ। ਤੇ ਇੰਸਟਾਗ੍ਰਾਮ ਤੇ
ਜਿਵੇਂ ਮਤਲਬ ਵਲੌਗ ਤਾਂ ਇੱਕ ਦਿਨ ਲੇਟ ਇੱਕ ਦਿਨ ਹੀ ਲੇਟ ਹੈ ਇਸ ਵਾਰੀ ਤਾਂ।
ਇੱਕ ਦਿਨ ਜਾਂ ਦੋ ਦਿਨ ਲੇਟ ਵਲੌਗ ਹੁੰਦਾ ਹੀ ਹੈ, ਫਿਰ ਬਾਅਦ ਚੋਂ ਮਤਲਬ ਇਹ ਹੁੰਦਾ ਕਈ ਵਾਰੀ ਅਸੀਂ ਉਹ ਜਗ੍ਹਾ ਤੋਂ ਲੰਘ ਜਾਂਗੇ, ਤੁਹਾਨੂੰ ਨਹੀਂ ਪਤਾ ਲੱਗਣਾ ਹਨਾ।
ਹਾਂਜੀ, ਕਈ ਵਾਰੀ ਕਿਉਂਕਿ ਪਾਇਆ ਨਹੀਂ ਜਾਂਦਾ ਨਾ।
ਤੇ ਤੁਸੀਂ ਇੰਸਟਾਗ੍ਰਾਮ ਚੈੱਕ ਕਰਦੇ ਰਹੋ, ਇੰਸਟਾਗ੍ਰਾਮ ਤੇ ਅਸੀਂ ਅਪਡੇਟ ਸਟੋਰੀਜ਼ ਪਾਉਂਦੇ ਰਵਾਂਗੇ, ਲੋਕੇਸ਼ਨ ਪਾਉਂਦੇ ਰਵਾਂਗੇ ਵੀ ਕਿੱਥੇ ਮਿਲਣਾ, ਕੀ ਪਲਾਨ ਹੈ।
ਆਪਾਂ ਨਾਲ ਲੋਕੇਸ਼ਨ ਪਾ ਕੇ।
ਸੋ ਜੁੜੇ ਰਹੋ ਆਪਣੇ ਇਟਲੀ ਦੇ ਸਫ਼ਰ ਨਾਲ ਤੇ ਦਿਖਾਉਂਦੇ ਰਵਾਂਗੇ ਤੁਹਾਨੂੰ ਇਟਲੀ ਤੋਂ ਹੁਣ ਸੋਹਣੀਆਂ ਸੋਹਣੀਆਂ ਥਾਵਾਂ। ਮਿਲਦੇ ਹਾਂ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।